ਇੱਕ ਕਹਾਵਤ ਹੈ ਕਿ ਜੇਕਰ ਇਨਸਾਨ ਚੰਗੇ ਕਰਮ ਕਰੇਗਾ ਤਾਂ ਉਸਨੂੰ ਚੰਗਾ ਫਲ ਮਿਲੇਗਾ, ਜੇਕਰ ਇਨਸਾਨ ਮਾੜੇ ਕਰਮ ਕਰੇਗਾ ਤਾਂ ਮਾੜੇ ਕਰਮਾਂ ਦੇ ਤਾਂ ਨਤੀਜੇ ਮਾੜੇ ਹੀ ਹੁੰਦੇ ਨੇ। ਹੁਣ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਖਬਰ ਹੈ ਪ੍ਰਵਾਸੀ ਮਜ਼ਦੂਰ ਦੀ। ਪ੍ਰਵਾਸੀ ਮਜ਼ਦੂਰ ਜਿਸ ਨੇ ਇੱਕ ਪੰਜ ਸਾਲਾਂ ਦੇ ਨਾਬਾਲਿਗ ਬੱਚੇ, ਮਾਸੂਮ ਬੱਚੇ, ਜਿਸ ਨੇ ਹਜੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨਾ ਸੀ, ਬਹੁਤ ਕੁਝ ਦੇਖਣਾ ਸੀ, ਉਸ ਬੱਚੇ ਦੇ ਨਾਲ ਕੁਕਰਮ ਕੀਤਾ ਅਤੇ ਪੂਰਾ ਪੰਜਾਬ ਲਾਹਨਤਾਂ ਪਾ ਰਿਹਾ ਹੈ ਉਸ ਪ੍ਰਵਾਸੀ ਮਜ਼ਦੂਰ ਨੂੰ। ਤਾਂ ਇੱਥੋਂ ਤੱਕ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹਕੀਕਤ ਦੇ ਵਿੱਚ ਇੱਥੇ ਰੋਜੀ ਰੋਟੀ ਕਮਾਉਣ ਦੇ ਲਈ ਆਏ ਨੇ, ਉਹ ਵੀ ਆਪਣੇ ਪੰਜਾਬੀਆਂ ਦੇ ਨਾਲ ਡਟ ਕੇ ਖੜ੍ਹ ਗਏ ਨੇ। ਅਤੇ ਉਹਨਾਂ ਵਿੱਚੋਂ ਇੱਕ ਹੈ ਜੋ ਕਿ ਇਹਨਾਂ ਦੇ ਪਰਿਵਾਰ ਦੇ ਨਾਲ ਸੰਬੰਧਿਤ ਪ੍ਰਵਾਸੀ ਮਜ਼ਦੂਰ ਦੀ ਭੈਣ, ਜਿਸ ਨੂੰ ਜਦੋਂ ਇਹ ਪਤਾ ਲੱਗਿਆ ਕਿ ਮੇਰੇ ਹੀ ਭਰਾ ਨੇ ਉਸੇ ਹੀ ਜਗ੍ਹਾ ਦੇ ਉੱਪਰ ਇੱਕ ਐਸਾ ਘਿਨੌਣਾ ਕੰਮ ਕਰ ਦਿੱਤਾ ਜਿਸ ਜਗ੍ਹਾ ਦੇ ਉੱਪਰ ਉਹ ਕੰਮ ਕਰਦਾ ਸੀ, ਕਿ ਐਕਟਿਵਾ ਦੇ ਉੱਪਰ ਇੱਕ ਬੱਚੇ ਨੂੰ ਬਿਠਾ ਕੇ ਸੁੰਨਸਾਨ ਜਗ੍ਹਾ ਦੇ ਉੱਪਰ ਲਿਜਾ ਕੇ ਉਸ ਬੱਚੇ ਦੇ ਨਾਲ ਕੁਕਰਮ ਕੀਤਾ। ਕੁਕਰਮ ਕਰਕੇ ਜਦੋਂ ਬੱਚੇ ਨੇ ਰੌਲਾ ਪਾਇਆ, ਬੱਚੇ ਨੇ ਕਿਹਾ ਕਿ ਮੈਂ ਘਰ ਦੱਸੂੰਗਾ, ਅਤੇ ਉਸ ਤੋਂ ਬਾਅਦ ਪ੍ਰਵਾਸੀ ਮਜ਼ਦੂਰ ਜਿਹੜਾ ਹੈ ਉਹ ਡਰ ਗਿਆ ਅਤੇ ਡਰ ਦੇ ਮਾਰੇ ਉਹ ਥਰ ਥਰ ਕੰਬਣ ਲੱਗਿਆ। ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਪੂਰਾ ਹੀ ਡਰਨ ਤੋਂ ਬਾਅਦ ਉਸਨੇ ਇਹ ਸਟੈਪ ਚੁੱਕ ਲਿਆ ਕਿ ਮੈਂ ਇਸ ਬੱਚੇ ਨੂੰ ਮਾਰਾਂ। ਉਸਨੇ ਬੱਚੇ ਦਾ ਗਲਾ ਘੁੱਟ ਕੇ ਮਾਰ ਦਿੱਤਾ। ਜੇ ਬੱਚਾ ਹਜੇ ਤੜਫ ਰਿਹਾ ਸੀ ਤਾਂ ਉਸ ਦੇ ਗੁਪਤ ਅੰਗਾਂ ਦੇ ਵਿੱਚ ਰਾੜ ਪਾਈ ਗਈ। ਅਤੇ ਜਦੋਂ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ ਉਸ ਪ੍ਰਵਾਸੀ ਭਈਏ ਨੂੰ, ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਉਸੇ ਦੀ ਹੀ ਸਕੀ ਭੈਣ ਆਪਣੇ ਹੀ ਭਰਾ ਦੇ ਖਿਲਾਫ ਖੜ੍ਹ ਗਈ ਅਤੇ ਉਸ ਦੀ ਐਕਟਿਵਾ ਦੇ ਵਿੱਚੋਂ ਕੱਢ ਕੇ ਦਿਖਾ ਦਿੱਤੇ ਐਸੇ ਸਬੂਤ, ਜਿਸ ਨੂੰ ਦੇਖ ਕੇ ਜੱਜ ਵੀ ਰਹਿ ਗਿਆ ਹੈਰਾਨ। ਅਤੇ ਖਬਰ ਨੂੰ ਪੂਰੀ ਜਦੋਂ ਤੁਸੀਂ ਸੁਣੋਗੇ, ਤੁਸੀਂ ਵੀ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਅਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਸਭ ਤੋਂ ਪਹਿਲਾਂ ਅੱਜ ਆਪਾਂ ਇਹ ਜ਼ਿਕਰ ਕਰਦੇ ਹਾਂ ਕਿ ਜੇ ਕੋਈ ਇਨਸਾਨ ਮਾੜਾ ਕੰਮ ਕਰਦਾ ਨਾ, ਚਾਹੇ ਆਪਣਾ ਉਹ ਕਿੰਨਾ ਵੀ ਸਕਾ ਕਿਉਂ ਨਾ ਹੋਵੇ, ਕਿੰਨਾ ਹੀ ਸਕਾ ਸੰਬੰਧੀ ਕਿਉਂ ਨਾ ਹੋਵੇ, ਜੇਕਰ ਉਸਨੇ ਮਾੜਾ ਕੰਮ ਕੀਤਾ ਤਾਂ ਉਸਨੂੰ ਮਾੜੇ ਕਰਮਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਧਰਮ ਵੀ ਇਹੀ ਸਿਖਾਉਂਦਾ ਹੈ ਅਤੇ ਇਨਸਾਨੀਅਤ ਵੀ ਇਹੀ ਸਿਖਾਉਂਦੀ ਹੈ ਕਿ ਹੁਣ ਉਸ ਪ੍ਰਵਾਸੀ ਮਜ਼ਦੂਰ ਨੇ ਜੋ ਆਪਣੇ ਪੰਜ ਸਾਲ ਦੇ ਬੱਚੇ ਦੇ ਨਾਲ ਕੀਤਾ, ਕੁਕਰਮ ਕੀਤਾ, ਉਸਨੂੰ ਮੌਤ ਦੇ ਘਾਟ ਉਤਾਰ ਦਿੱਤਾ, ਬਾਅਦ ਦੇ ਵਿੱਚ ਉਸਦੀ ਲਾਸ਼ ਨੂੰ ਸ਼ਮਸ਼ਾਨ ਭੂਮੀ ਦੇ ਵਿੱਚ ਸਿੱਟਿਆ ਜਾਂਦਾ, ਕਿੰਨਾ ਘਿਨਾਉਣਾ ਕੰਮ ਹੈ। ਹੁਣ ਬਹੁਤ ਸਾਰੇ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਉਸੇ ਹੀ ਜੋ ਬਲਰਾਮ ਨਾਮ ਦਾ ਜੋ ਪ੍ਰਵਾਸੀ ਸੀ ਜਿਸ ਨੇ ਕੁਕਰਮ ਕੀਤਾ, ਉਸ ਦੇ ਖਿਲਾਫ ਹੋ ਗਏ ਨੇ।
ਤੇ ਦੂਜੇ ਪਾਸੇ ਜੇਕਰ ਗੱਲ ਕਰੀਏ, ਪੰਜਾਬੀ ਜਿਹੜਾ ਹੈ ਉਹ ਪੰਜਾਬੀ ਪੰਜਾਬੀ ਦੇ ਨਾਲ ਖੜ੍ਹ ਰਿਹਾ ਹੈ। ਚਲੋ ਪੰਜਾਬ ਮਾੜੇ ਹਾਲਾਤਾਂ ਵਿੱਚ ਦੀ ਗੁਜ਼ਰ ਰਿਹਾ ਹੈ, ਪਰ ਆਪਾਂ ਨੂੰ ਇਨਸਾਫ ਤਾਂ ਦਿਵਾਉਣਾ ਹੀ ਹੈ ਨਾ। ਉਸ ਬੱਚੇ ਦਾ ਕਸੂਰ ਕੀ ਸੀ? ਬੱਚੇ ਦਾ ਕਸੂਰ ਇਹੀ ਸੀ ਕਿ ਉਹ ਸੋਹਣਾ ਸੀ, ਸੁੰਦਰ ਸੀ, ਉਹ ਮਾਸੂਮ ਸੀ ਅਤੇ ਇਹ ਪ੍ਰਵਾਸੀ ਮਜ਼ਦੂਰ ਇਹ ਆਪਣੀ ਹਵਸ ਨੂੰ ਰੋਕ ਨਹੀਂ ਸਕਿਆ। ਉਸ ਬੱਚੇ ਦੇ ਨਾਲ ਉਸਨੇ ਕੁਕਰਮ ਕਰ ਦਿੱਤਾ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਤੇ ਦੋਸਤੋ, ਹੁਣ ਇਹ ਦੱਸੀਏ ਕਿ ਹੁਣ ਜਿਹੜੇ ਪ੍ਰਵਾਸੀ ਜਿਹੜੇ ਨੇ, ਜਿਹੜੇ ਇੱਥੇ ਹਕੀਕਤ ਦੇ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ ਆਏ ਨੇ, ਉਹ ਵੀ ਖਿਲਾਫਤ ਹੋ ਗਏ ਨੇ ਆਪਣੇ ਹੀ ਪ੍ਰਵਾਸੀ ਦੇ ਜਿਸ ਨੇ ਗਲਤ ਕੰਮ ਕੀਤਾ, ਅਤੇ ਇਸ ਲਾਹਨਤ ਤਾਂ ਬਣਦੀ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।